ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਨਗਰ ਨੂੰ ਬੇਨਤੀ ਹੈ, ਜੋ ਕਿ ਆਪ ਸਭ ਨੂੰ ਪਤਾ ਪਿੰਡ ਧਾਰੀਵਾਲ ਕਲੇਰ ਦੀ ਪੰਚਾਇਤ ਨੇ ਜੋ ਮਤਾ ਪਾਇਆ ਹੈ, ਜੋ ਕੁਝ ਸਮੇਂ ਤੋਂ ਪਹਿਲਾਂ ਪਿੰਡ ਦੇ ਹੀ ਧੀਆਂ ਮੁੰਡੇ ਵਿਆਹ ਕਰਵਾ ਰਹੇ ਹਨ। ਸਮਾਂ ਪਾ ਹੈ ਕਿ ਅੱਜ ਸਮੂਹ ਪਿੰਡ ਧਾਰੀਵਾਲ ਕਲੇਰ ਦੀਆਂ ਸੰਗਤਾਂ ਤੇ ਮੋਹਤਬਾਰਾਂ ਅਤੇ ਪੰਚਾਇਤ ਦੇ ਪਿੰਡ ਵਿੱਚ ਹੀ ਹੋ ਰਹੇ ਵਿਆਹ ਦੇ ਖਿਲਾਫ ਸਖਤੀ ਵਰਤਣ ਦਾ ਫੈਸਲਾ ਕੀਤਾ ਹੈ। ਪਿੰਡ ਦੇ ਵਿੱਚ ਹੋ ਰਹੇ ਵਿਆਹਾਂ ਕਰਕੇ ਜਿੱਥੇ ਆਪਸੀ ਭਾਈਚਾਰਾ ਖਤਮ ਹੋ ਰਿਹਾ ਹੈ, ਉੱਥੇ ਦੋਹਾਂ ਧਿਰਾਂ ਦੇ ਵਿਚਕਾਰ ਦੁਸ਼ਮਣੀ ਪੈ ਰਹੀ ਹੈ। ਜੋ ਵੀ ਲੜਕਾ ਜਾਂ ਲੜਕੀ ਪਿੰਡ ਵਿੱਚ ਵਿਆਹ ਕਰਨਗੇ, ਉਹਨਾਂ ਨੂੰ ਪਿੰਡ ਦੇ ਵਿੱਚ ਰਹਿਣ ਨਹੀਂ ਦਿੱਤਾ ਜਾਵੇਗਾ। ਜੇਕਰ ਕਿਸੇ ਲੜ ਵਿੱਚ ਲੜਕੇ ਜਾਂ ਲੜਕੀ ਦਾ ਮਾਪਿਆਂ ਦੀ ਸਹਿਮਤੀ ਦਾ ਜ਼ਿਕਰ ਆਉਂਦਾ ਹੈ, ਤਾਂ ਉਕਤ ਲੜਕੇ ਦੇ ਲੜਕੀ ਦੇ ਮਾਪਿਆਂ ਖਿਲਾਫ ਵੀ ਸਖਤ ਕਾਰਵਾਈ ਕੀਤੀ ਜਾਵੇਗੀ। ਦੋਸ਼ੀ ਪਰਿਵਾਰਾਂ ਦੀਆਂ ਸਰਕਾਰੀ ਸਹੂਲਤਾਂ ਖਤਮ ਕੀਤੀਆਂ ਜਾਣਗੀਆਂ ਅਤੇ ਕੋਈ ਵੀ ਪੰਚਾਇਤ ਮੈਂਬਰ ਜਾਂ ਪ- ਸਰਪੰਚ ਇਹਨਾਂ ਨੂੰ ਨਾ ਕਿ ਸਾਈਨ ਕਰਕੇ ਦੇਵੇਗਾ ਤੇ ਨਾ ਹੀ ਇਹਨਾਂ ਦੀ ਕੋਈ ਗਵਾਹੀ ਦੇਵੇਗਾ। ਪੂਰਾ ਪਿੰਡ ਦੋਸ਼ੀ ਪਰਿਵਾਰਾਂ ਦਾ ਸਮਾਜਿਕ ਬਾਈਕਾਟ ਕਰੇਗਾ। ਕੋਈ ਵੀ ਉਕਤ ਪਰਿਵਾਰਾਂ ਦੀ ਕੋਈ ਵੀ ਗਮੀ ਵਿੱਚ ਸਾਥ ਨਹੀਂ ਦੇਵੇਗਾ। ਉਹਨਾਂ ਪਰਿਵਾਰਾਂ ਨਾਲ ਕੋਈ ਵੀ ਪਿੰਡ ਦੇ ਵਿੱਚ ਬੰਦਾ ਮੇਲ ਮੈਲ ਨਹੀਂ ਰੱਖੇਗਾ। ਜੇਕਰ ਕੋਈ ਵੀ ਪਿੰਡ ਦਾ ਮੋਹਤਬਰ ਬੰਦਾ ਉਹਦੇ ਨਾਲ ਮੇਲਮਾਰ ਰੱਖਦਾ ਹੈ, ਤਾਂ ਪਿੰਡ ਵਿੱਚ ਵਿਆਹ ਕਰਨ ਵਾਲੇ ਵਿਅਕਤੀ ਉਹਦੇ ਸਖਤ ਕਾਰਵਾਈ ਜ਼ਰੂਰ ਹੋਵੇਗੀ ਅਤੇ ਜਿਨ੍ਹਾਂ ਨੇ ਵਿਆਹ ਕਰਵਾਏ ਹਨ ਪਹਿਲਾਂ, ਉਹ ਨਹੀਂ ਰਹਿਣ ਦਿੱਤੇ ਜਾਣਗੇ ਪਿੰਡ ਦੇ ਵਿੱਚ। ਤੇ ਉਸ ਤੋਂ ਬਾਅਦ ਜੇ ਕੋਈ ਵਿਆਹ ਕਰਵਾਉਂਦਾ ਹੈ ਤੇ ਉਹਦੇ ਮਾਤਾ ਪਿਤਾ ਨੂੰ, ਪਰਿਵਾਰ ਦਾ ਵੀ ਬਾਈਕਾਟ ਪਿੰਡ ਵਿੱਚੋਂ ਕੱਢਿਆ ਜਾਵੇਗਾ ਜੀ। ਇਹ ਸਮੂਹ ਪਰਵ- ਪੰਚਾਇਤ ਵੱਲੋਂ, ਨਗਰ ਵੱਲੋਂ ਇਹ ਮਤਾ ਪਾਸ ਕੀਤਾ ਗਿਆ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਸਾਧ ਸੰਗਤ ਜੀ, ਸਾਰਿਆਂ ਨੂੰ ਬੇਨਤੀ, ਆਪ ਸਭ ਨੂੰ ਪਤਾ ਸਰ, ਬੇਨਤੀ ਹੈ ਕਿ ਸਾਡੇ ਨਗਰ ਦੇ ਵਿੱਚ ਸਾਡੇ ਹੀ ਪਿੰਡ ਦੀਆਂ ਧੀਆਂ ਪਿੰਡ ਦੇ ਮੁੰਡਿਆਂ ਨਾਲ ਵਿਆਹ ਕਰਵਾ ਰਹੀਆਂ ਹਨ, ਜੋ ਕਿ ਬੜੀ ਸ਼ਰਮਨਾਕ ਜਿਹੜੀ ਗੱਲ ਹੈ। ਆਉਣ ਵਾਲਾ ਸਮਾਂ, ਪਹਿਲਾਂ ਇੱਕ ਹੋਇਆ, ਦੋ ਹੋਇਆ, ਤਿੰਨ ਹੋਇਆ, ਇੱਦਾਂ ਕੰਮ ਵੱਧਦਾ ਜਾਂਦਾ। ਵੇਖੋ ਵੇਖੀ ਉਹ ਬੂਹੇ ਦੇ ਅੱਗੇ ਨਿਕਲੇ ਤੇ ਬੂਹੇ ਅੱਗੇ ਸਹੁਰੇ ਤੇ ਬੂਹੇ ਅੱਗੇ ਪੇਕੇ, ਇਹ ਕੰਮ ਸ਼ੋਭਾ ਨਹੀਂ ਦਿੰਦਾ। ਇਹ ਕਰਕੇ ਸਾਡੇ ਨਗਰ ਦਾ ਬਹੁਤ ਮੰਦਾ ਹਾਲ ਹੈ। ਅਸੀਂ ਬੇਨਤੀ ਕਰਦੇ ਹਾਂ ਕਿ ਇਹ ਜਿਹੜਾ ਕੰਮ ਅਗਾਂਹ ਕਰੇਗਾ, ਜਿਨ੍ਹਾਂ ਨੇ ਵਿਆਹ ਕਰਵਾਏਗਾ, ਉਹਨਾਂ ਨੂੰ ਬੇਨਤੀ ਹੈ ਕਿ ਪਿੰਡ ਵਿੱਚ ਨਹੀਂ ਰਹਿਣ ਦਿੱਤਾ ਜਾਵੇਗਾ ਤੇ ਜਿਹੜਾ ਹੁਣ ਗਾਂਹ ਕਰਵਾਏਗਾ, ਉਹਦਾ ਮਾਂ ਪਿਓ ਨਹੀਂ ਪਿੰਡ ਵਿੱਚ ਰਹੇਗਾ, ਜਿਨ੍ਹਾਂ ਨੇ ਹੁਣ ਵਿਆਹ ਕਰਾਏ ਹਨ। ਤੇ ਮੈਂ ਇੱਕ ਹੋਰ ਅਪੀਲ ਕਰਨੀ ਚਾਹੁੰਦਾ ਨੌਜਵਾਨਾਂ ਨੂੰ, ਧੀਆਂ ਭੈਣਾਂ ਨੂੰ, ਨਗਰ ਦੀਆਂ ਨੂੰ, ਜਿੰਨੀਆਂ ਵੀ ਆ ਪੰਜਾਬ ਦੀਆਂ, ਕਿ ਆਪਣੀ ਪਿਤਾ ਦੀ ਪੱਗ ਵੇਖਿਆ ਕਰੋ, ਆਪਣੇ ਪਿਓ ਦੀ ਪੱਗ ਵੇਖਿਆ ਕਰੋ, ਪਰਿਵਾਰ ਦੀ ਜਿਹੜੀ ਇੱਜ਼ਤ ਹੁੰਦੀ ਏ, ਕਿਉਂਕਿ ਧੀਆਂ ਜੰਮਣ ਤੋਂ ਕਿਉਂ ਲੋਕ ਡਰਦੇ ਹਨ? ਇਸੇ ਕਰਕੇ ਡਰਦੇ ਹਨ ਕਿ ਸਾਡੀ ਪੱਗ ਨੂੰ ਪੱਗ ਨੂੰ ਦਾਗ ਦਾਗ ਲਾਵੇਗੀ। ਇਹ ਕਰਕੇ ਮੈਂ ਤੇ ਭੈਣਾਂ ਨੂੰ ਬੇਨਤੀ ਹੱਥ ਜੋੜ ਕੇ ਕਰਦਾ ਹਾਂ ਕਿ ਆਪਣੇ ਜਿਹੜੇ ਪਰਿਵਾਰ ਦੀ ਇੱਜ਼ਤ ਵੱਲ ਵੇਖਿਆ ਕਰੋ, ਕਿ ਕਿਉਂਕਿ ਜਿਹੜੇ ਤੁਹਾਡੇ ਪਿਓ ਹਨ, ਤੁਹਾਡੇ ਮਾਪੇ ਹਨ, ਤੁਹਾਡੇ ਕਰਕੇ ਪੰਚਾਇਤ ਵਿੱਚ ਬਹਿੰਦੇ ਜੇ, ਤੁਹਾਡੇ ਕਰਕੇ ਸਿਰ ਉੱਚਾ ਕਰਕੇ ਤੁਰਦੇ ਜੇ। ਇਹ ਇੱਜ਼ਤ ਹੈ ਤੁਹਾਡੇ ਹੱਥ ਵਾ ਸਾਰੀਆਂ ਭੈਣਾਂ ਦੇ। ਇਹ ਸੋਚ ਸਮਝ ਕੇ ਕਦਮ ਚੁੱਕਿਆ ਕਰੋ। ਇਹ ਬੇਨਤੀ ਹੈ ਸਾਡੀ ਪ੍ਰਸ਼ਾਸਨ ਨੂੰ ਕਿ ਸਾਥ ਦਿਓ, ਕਿਉਂਕਿ ਇਹ ਕੰਮ ਬੜਾ ਵੱਧਦਾ ਜਾ ਰਿਹਾ ਹੈ। ਇੱਕ ਕੰਮ ਹੈ ਨਸ਼ੇ ਦਾ, ਜਿਹੜਾ ਸਾਡੇ ਪਿੰਡ ਵਿੱਚ ਨਸ਼ਾ ਵੀ ਬਹੁਤ ਵਿਕ ਰਿਹਾ ਹੈ।
ਤੇ ਇਹ ਵੀ ਬੇਨਤੀ ਹੈ ਭਾਈ, ਨਸ਼ੇ ਨੂੰ ਵੱਧ ਤੋਂ ਵੱਧ ਠੱਲ ਪਾਈ ਜਾਵੇ। ਜੋ ਪੰਜਾਬ ਸਰਕਾਰ ਹੈ ਨਾ, ਇਹ ਕਹਿੰਦੀ ਤਾਂ ਬੜਾ ਕੁਝ, ਪਰ ਕਰ ਪੰਜਾਬ ਸਰਕਾਰ ਨੂੰ ਵੀ ਬੇਨਤੀ ਹੈ ਭਾਈ, ਸਦਕ ਜਿਹੜਾ ਕ- ਕਦਮ ਲਿਆ ਜਾਵੇ। ਤੇ ਸਾਡਾ ਜਿਹੜਾ ਇਹ ਕੰਮ ਹੈ ਵੀ ਜਿਹੜਾ ਹੁਣ ਤੱਕ ਵਿਆਹ ਜਿੰਨੇ ਵੀ ਹੋਏ ਹਨ, ਉਹ ਪਿੰਡ ਵਿੱਚ ਨਹੀਂ ਰਹਿਣ ਦਿੱਤੇ ਜਾਣਗੇ। ਇਹ ਪੰਚਾਇਤ ਨੇ ਮਤਾ ਪਾਇਆ, ਸਾਰੇ ਨਗਰ ਨੇ ਮਤਾ ਪਾਇਆ ਹੈ। ਤੇ ਦੂਸਰਾ ਜਿਹੜਾ ਹੁਣ ਇਹ ਤੋਂ ਬਾਅਦ ਕੋਈ ਵਿਆਹ ਕਰਵਾਵੇਗਾ ਨਗਰ ਦੇ ਵਿੱਚ, ਉਹਦਾ ਪਰਿਵਾਰ ਵੀ ਨਹੀਂ ਰਵੇਗਾ, ਉਹ ਆਪ ਨਹੀਂ ਇੱਥੇ ਰਵੇਗਾ। ਇਹ ਬੇਨਤੀ ਜ਼ਰੂਰ ਪ੍ਰਵਾਨ ਕਰਨਾ। ਅਸੀਂ ਵੱਡੇ ਵੱਡੇ ਜਿਹੜੇ ਬੋਰਡ ਵੀ ਲਾ ਦਾਂਗੇ ਪਿੰਡ 'ਚ ਲਿਖ ਕੇ, ਘਰ ਘਰ ਜਾ ਕੇ ਸੱਦਾ ਵੀ ਦੇਵਾਂਗੇ, ਆਪਾਂ ਪ੍ਰਚਾਰ ਵੀ ਕਰਾਂਗੇ ਵੀ ਇਹ ਕੰਮ ਨਾ ਕਰੋ, ਆਪਣੇ ਧੀਆਂ ਭੈਣਾਂ ਧਿਆਨ ਰੱਖੋ, ਆਪਣੇ ਨਾਲੇ ਜਿਹੜੀਆਂ ਬੇਟੀਆਂ ਨਾਲ, ਬੱਚਿਆਂ ਦੇ ਨਾਲ ਨਾ ਕੋਈ ਜਿਹੜਾ ਸਮਾਂ ਬਿਤਾਇਆ ਕਰੋ ਜ਼ਰੂਰ। ਜਦੋਂ ਅਸੀਂ ਇੱਕ ਕਮਰੇ ਖੁੱਲੇ ਛੱਡ ਦਿੰਦੇ ਆ ਨਾ, ਉਦੋਂ ਫਿਰ ਇਹ ਕੰਮ ਵਿਗੜਦਾ ਹੈ। ਇਸ ਕਰਕੇ ਸਾਰੇ ਹੀ ਮੇਰੇ ਜਿੰਨੇ ਵੀ ਗੱਲ ਸੁਣ ਰਹੇ ਹਨ ਮੀਡੀਆ ਰਾਹੀਂ, ਆਪਣੇ ਬੱਚਿਆਂ ਦਾ ਕੁਝ ਸਮਾਂ ਰੱਖਿਆ ਕਰੋ। ਪਿਓਾਂ ਨੂੰ ਬੇਨਤੀ ਹੈ ਕਿ ਜਦੋਂ ਤੁਸੀਂ ਦਸਤਾਰ ਲਿਆਉਂਦੇ ਜੇ ਨਾ, ਜਾ ਕਰਕੇ ਆਪਣੀ ਧੀ ਨੂੰ ਫੜਾਇਆ ਕਰੋ ਕਿ ਪੁੱਤ, ਇਹ ਤੇਰੇ ਕਰਕੇ ਹੀ, ਇਹ ਤੂੰ ਹੀ ਤੇਰੇ ਕਰਕੇ ਲੱਗਾ ਬੰਨਣ ਮੈਂ, ਤੇ ਇਹਦੀ ਰੰਗ ਜਿਹੜਾ ਤੂੰ ਇਹਦਾ ਗੂੜਾ ਰੱਖਣਾ ਹੈ, ਵੇਖੀ ਕਿਤੇ ਰੰਗ ਨਾ ਉਤਰਨਾ ਹੀ। ਇਹ ਬੇਨਤੀ ਜ਼ਰੂਰ ਆਪਣੇ ਜਿਹੜੇ ਪਿਓ ਆ ਨਾ, ਆਪਣੇ ਧੀਆਂ ਨੂੰ, ਬੱਚਿਆਂ ਨੂੰ ਜ਼ਰੂਰ ਕਰਿਆ ਕਰਨ ਕਿ ਸਾਡੀ ਇੱਜ਼ਤ ਪੱਤ ਧੀਏ ਤੂੰ ਆ ਤੇ ਤੂੰ ਰੱਖਣੀ ਆ। ਮੇਰੀ ਭੈਣਾਂ ਅੱਗੇ ਬੇਨਤੀ ਹੈ ਕਿ ਇਹ ਕਦਮ ਨਾ ਚੁੱਕਿਆ ਕਰੋ, ਬੜੀ ਬੇਇੱਜ਼ਤੀ, ਨਾ ਬੰਦਾ ਮਰਨ ਵਿੱਚ ਜੇ, ਨਾ ਬੰਦਾ ਜੂਨ ਦੇ ਵਿੱਚ ਜੇ। ਤੇ ਇਹ ਕਰਕੇ ਬੇਨਤੀ ਹੈ ਜੀ, ਸਾਡਾ ਜ਼ਰੂਰ ਪੰਚਾਇਤ ਨੂੰ ਬੇਨਤੀ ਹੈ ਕਿ ਸਾਥ ਦਿੱਤਾ ਜਾਵੇ। ਜਿਹੜੇ ਸਾਡੇ ਨਗਰ ਦੇ ਨੌਜਵਾਨ ਹੈ ਭਾਈ, ਕੋਈ ਗੁੱਸਾ ਨਾ ਕਰਿਓ, ਕਿਉਂਕਿ ਆਪ ਸਭ ਨੂੰ ਪਤਾ ਹੈ ਕਿ ਆਉਣ ਵਾਲੀਆਂ ਨਸਲਾਂ ਕੀ ਕਹਿਣਗੀਆਂ ਸਾਨੂੰ ਕਿ ਸਾਡੇ ਪਿੰਡ 'ਚ ਆਹ ਕੰਮ ਹੁੰਦੇ ਰਹੇ ਹਨ, ਸਾਡੇ ਪਿੰਡ ਵਿੱਚ ਵਿਆਹ ਹੁੰਦੇ ਰਹੇ ਹਨ। ਇਹ ਸਾਡੇ ਸਾਡੇ ਨਗਰ ਨੇ ਨੌਜਵਾਨ ਬੇਨਤੀ ਹੈ ਕਿ ਇੱਜ਼ਤ ਦੀ ਜਿਹੜੀ ਨਗਰ ਦੀ ਇੱਜ਼ਤ ਹੈ ਨਾ, ਇਹ ਤੁਹਾਡੇ ਹੱਥ ਵੱਸ ਹੈ, ਇਹ ਤੁਸੀਂ ਬਚਾਉਣੀ ਹੈ, ਤੁਸੀਂ ਬਣਾਉਣੀ ਹੈ। ਇਹ ਤਾਂ ਸਾਰੇ ਆਪਾਂ ਰਲ ਮਿਲ ਕੇ ਆਪਣੇ ਪਿੰਡ ਨੂੰ ਚੜ੍ਹਦੀ ਕਲਾ ਦੇ ਵਿੱਚ ਖੜੀਏ ਜੀ।